ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਸ਼ਹਿਰ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਜਿੱਥੇ ਕਿ ਤੁੰਗ ਵਾਲੀ ਦੀ ਮੰਡੀ ਬਹੁਤ ਮਸ਼ਹੂਰ ਸੀ ਤੇ ਹੁਣ ਇਹ ਮੌੜ ਮੰਡੀ ਦੇ ਵਿੱਚ ਆ ਚੁੱਕੀ ਹੈ। ਤੇ ਆਜੋ ਫਿਰ ਆਪਾਂ ਅੰਦਰ ਚੱਲਦੇ ਆ ਤੇ ਕੀ ਮਾਹੌਲ ਹੈ, ਜੁੜੇ ਰਹੋ ਵੀਡੀਓ ਦੇ ਨਾਲ। ਲਓ ਵੀ ਮਿੱਤਰੋ, ਆਪਾਂ ਵੜਨ ਸਾਰ ਮੰਡੀ ਦੇ ਵਿੱਚ ਆਹ ਕਬੂਤਰ ਬੈਠੇ ਆ ਤੇ ਸਾਹਮਣੇ ਇੱਧਰ ਦੇਸੀ ਮੁਰਗੀਆਂ।
ਲੈ ਫੜੀ।
ਕੀ ਰੇਟ ਨੂੰ ਆ ਬਈ ਇਹ?
ਸਾਢੇ ਚਾਰ ਸੌ ਬਾਈ।
ਇੱਕ ਸਾਢੇ ਚਾਰ ਸੌ ਨੂੰ ਆ।
ਸਾਢੇ ਚਾਰ ਸੌ ਮੁੱਲ ਹੈ, ਦਿੱਤੀ ਚਾਰ ਚਾਰ ਸੌ ਦੀ।
ਠੀਕ ਆ ਬਈ, ਆਜੋ ਆਪਾਂ ਚੱਲਦੇ ਆ ਅੱਗੇ। ਆਹ ਬਾਈ ਵੀ ਲਿਆਇਆ ਮੁਰਗਾ, ਕਰੋ ਚੈੱਕ। ਕਿਹੜੀ ਨਸਲ ਆ ਬਈ ਇਹ?
ਠੀਕ ਆ ਬਈ।
ਠੀਕਰ ਆ। ਕਿਹੜਾ ਪਿੰਡ ਆ ਬਾਈਆਂ ਦਾ?
ਕੋਟ ਫੱਤਾ।
ਕੋਟ ਫੱਤਾ। ਲਓ ਵੀ ਕਰੋ ਚੈੱਕ। ਕਿੰਨਾ ਰੇਟ ਮੰਗਦੇ ਹੋ?
ਰੇਟ ਬਾਈ ਦੋ ਹਜ਼ਾਰ ਰੁਪਏ।
ਦੋ ਹਜ਼ਾਰ। ਉਹ ਬਾਈ ਮੁਰਗੀ ਦਾ ਤਿੰਨ ਹਜ਼ਾਰ ਮੰਗੀ ਜਾਂਦਾ।
ਉਹ ਬਈ ਦੇਖੋ ਦੇਖ ਗਏ, ਥੋੜਾ ਅੱਖ ਚ ਨਾ ਲੜਾਈ ਕੀਤੀ ਹੋਈ ਇਹਦੀ ਬਾਈ ਤੇ ਛੱਡਿਆ ਹੋਈ, ਅੱਖ ਤੋਂ ਥੋੜਾ ਕਾਣਾ ਗਾ, ਉਹਦੇ ਕਰਕੇ ਰੇਟ ਘੱਟ ਆ।
ਹਾਂ, ਠੀਕ ਆ। ਜਿੱਤੀਆਂ ਬਾਜੀਆਂ ਨੇ ਪਹਿਲਾਂ?
ਪਹਿਲਾਂ ਜਿੱਤੀਆਂ ਗਈਆਂ ਦੋ ਤਿੰਨ ਬਾਜ਼ੀਆਂ, ਲੜਾਈ ਦੀ ਵੀਡੀਓ ਵੀ ਹੈਗੀ ਇਹਦੀ। ਆਹ ਥੋੜਾ ਇਧਰੋਂ ਅੱਖ ਤੋਂ ਕਾਣਾ ਗਾ, ਪੂਰਾ ਚੰਗਾ ਕੁੱਕੜ।
ਠੀਕ ਆ ਬਈ, ਠੀਕ ਆ ਬਈ। ਆਹ ਕਬੂਤਰ ਵੀ ਆਏ ਬੈਠੇ ਆ, ਕਰੋ ਚੈੱਕ ਬਾਈ, ਉੱਡਣ ਵਾਲੇ ਕਬੂਤਰ ਆ। ਆਜੋ ਚੱਲਦੇ ਆ ਅੱਗੇ। ਖਾਣ ਪੀਣ ਨੂੰ ਵੀ ਪੂਰਾ ਪ੍ਰਬੰਧ ਆ ਬਾਈ ਇੱਥੇ ਤੇ ਕੱਪੜੇ ਲੀੜੇ ਦਾ ਵੀ ਪੂਰਾ ਪ੍ਰਬੰਧ ਆ। ਚੱਲਦੇ ਆ ਫਿਰ ਆਪਾਂ ਅੱਗੇ। ਲਓ ਵੀ ਪੂਰਾ ਮਾਹੌਲ ਬੰਨਿਆ ਪਿਆ ਮੰਡੀ ਦਾ। ਆਹ ਕਰੋ ਚੈੱਕ ਬੱਕਰੇ ਬੱਕਰੀਆਂ, ਪੂਰੇ ਦੂਰ ਦਰਾਡੇ ਤੋਂ ਵਪਾਰੀ ਆਉਂਦੇ ਆ ਤੇ ਬੱਕਰੀਆਂ ਲੈ ਕੇ ਜਾਂਦੇ ਆ। ਆ ਵੀ ਕਿਸੇ ਨੇ ਆਪਣੇ ਬੱਕਰੀਆਂ ਦਾ ਸ਼ਿੰਗਾਰ ਕਰਨਾ ਹੋਵੇ, ਆਹ ਦੇਖੋ ਬਾਈ ਸ਼ਕਰਕੰਦੀ। ਆਹ ਕਰੋ ਚੈੱਕ ਬਾਈ ਬੱਕਰੀਆਂ ਤੇ ਬੱਕਰੇ। ਵਿਕ ਗਏ ਬਾਈ ਇਹ?
ਨਿਕੇ ਨਹੀਂ ਬਈ।
ਅੱਛਾ, ਕਿਹੜਾ ਪਿੰਡ ਆ ਬਾਈ?
ਹਰੀਗੜ੍ਹ, ਹਰੀਗੜ੍ਹ ਹੈ ਬਰਨਾਲੇ ਤੋਂ।
ਹਰੀਗੜ੍ਹ ਬਰਨਾਲੇ ਕੋਲੋਂ ਆਇਆ ਬਾਈ। ਕੀ ਮੰਗਦੇ ਹੋ ਰੇਟ ਇਹਦਾ?
ਰੇਟ ਤਾਂ ਤੇਤੀ ਹਜ਼ਾਰ ਰੁਪਏ ਮੰਗੇ
ਚਾਰਾਂ ਦਾ, ਤਿੰਨਾਂ ਦਾ ਤੇਤੀ ਹਜ਼ਾਰ ਰੁਪਇਆ ਮੰਗਦਾ ਬਾਈ।
ਤਿੰਨਾਂ ਦਾ।
ਕਰੋ ਚੈੱਕ। ਇੱਧਰ ਬੱਕਰੀ ਬੱਕਰੇ ਆ ਆਹ ਸਾਹਮਣੇ। ਕਿਵੇਂ ਓਏ,
ਠੀਕ ਆ।
ਕਿੰਨੇ ਰੇਟ ਮੰਗਦਾ ਇਹਨਾਂ ਦਾ?
ਇਹਨਾਂ ਦੋਨਾਂ ਵੀਹ ਹਜ਼ਾਰ।
ਵੀਹ ਹਜ਼ਾਰ ਰੁਪਇਆ। ਅੱਛਾ ਯਾਰ, ਕਿਹੜੀ ਨਸਲ ਹੈ ਕਿ ਊਈਂ ਦੇਸੀ ਆ?
ਇਹ ਦੇਸੀ ਹੈਗੀ।
ਠੀਕ ਆ।
ਲਓ ਵੀ ਮਿੱਤਰੋ, ਕਰੋ ਚੈੱਕ, ਕਿਹੜੀ ਨਸਲ ਹੈ ਕਮੈਂਟ ਦੇ ਵਿੱਚ ਦੱਸਿਓ। ਦੇਖੋ ਬਾਈ, ਬੀਟਲ ਲੱਗਦੀ ਹੈ ਹਨਾ ਹੈ। ਆਹ ਦੇਖੋ ਇੱਕ ਸ਼ੇਰਾਂ ਜਿੱਡੇ ਬੱਕਰੇ। ਆਇਓ ਗਾਂਹ ਦਿਖਾਉਣਾ। ਉਹ ਬਾਈ ਦਾ ਸੈਟਅਪ ਬਹੁਤ ਸੋਹਣਾ ਲੱਗਦਾ ਮੈਨੂੰ। ਇਹ ਤਾਂ ਜਿਵੇਂ ਘਰ ਦੀਆਂ ਬੱਕਰੀਆਂ ਰੱਖੀਆਂ ਹੁੰਦੀਆਂ। ਦੇਖੋ ਬਾਈ, ਆਹ ਸੈਟਅਪ ਬਹੁਤ ਸੋਹਣਾ ਤੇ ਬੱਕਰੀਆਂ ਵੀ ਕਰੋ ਚੈੱਕ। ਲਓ ਵੀ, ਆਹ ਬਾਈਆਂ ਦਾ ਵੀ ਸੈਟਅਪ ਦੇਖੋ। ਮੇਮਣੇ ਇੱਧਰਲੀ ਸਾਈਡ ਦੇਖੋ ਕਿੰਨੇ ਘੈਂਟ ਤਰੀਕੇ ਨਾਲ ਕੀਤਾ ਹੋਇਆ ਤੇ ਵੱਡੀਆਂ ਬੱਕਰੀਆਂ ਇੱਧਰ ਸਾਹਮਣੇ। ਕਰੋ ਚੈੱਕ ਬਾਈ, ਵਪਾਰੀ ਵਪਾਰੀ ਆ ਸਾਹਮਣੇ। ਦੇਖੋ ਬਾਈ, ਬਰਬਰੀ ਬੱਕਰੀ ਆ, ਕਰੋ ਚੈੱਕ। ਛੋਟੇ ਛੋਟੇ ਕਿੰਨੇ ਪਿਆਰੇ ਮੇਮਣੇ। ਉਹ ਵੀ ਮਿੱਤਰੋ ਕਰੋ ਚੈੱਕ ਬੱਕਰੀਆਂ। ਲਓ ਵੀ ਮਿੱਤਰੋ, ਉੱਡਣ ਵਾਲੇ ਕਬੂਤਰ ਆ, ਕਰੋ ਚੈੱਕ। ਕਿੰਨੇ ਦਾ ਜੋੜਾ ਬਈ ਇਹ? ਹਜ਼ਾਰ ਦਾ। ਲਓ ਵੀ, ਹਜ਼ਾਰ ਦਾ ਜੋੜਾ ਬਈ ਆਹ, ਕਰੋ ਚੈੱਕ। ਚਿੱਟੀਆਂ ਦੇ ਆ ਸਾਰੇ, ਤੜਕ ਨੋਕ। ਕਿਹੜਾ ਪਿੰਡ ਆ ਬਈ? ਠੋਕਰ। ਲਓ ਵੀ ਮਿੱਤਰੋ, ਕਰੋ ਚੈੱਕ, ਕੁੱਤੇ ਵੀ ਆਏ ਹੋਏ ਆ ਮੰਡੀ ਦੇ ਵਿੱਚ। ਸੋਡੇ ਆ ਬਈ ਇਹ? ਕਿੰਨੇ ਦਾ ਇੱਕ? ਕੁੱਤਾ ਪੰਤਾਲੀ ਸੌ ਦਾ ਤੇ ਕੁੱਤੀ ਚਾਰ ਚਾਰ ਹਜ਼ਾਰ ਦੀ। ਕਰੋ ਚੈੱਕ ਬਈ।
ਨੀਰਾ ਜੋ ਕਿ ਬੱਕਰੀਆਂ ਦੇ ਖਾਣ ਵਾਸਤੇ ਮੂੰਗਫਲੀ ਦਾ ਨੀਰਾ। ਆਹ ਦੇਖੋ ਜੀ, ਗਵਾਰੇ ਦਾ ਨੀਰਾ। ਇੱਧਰ ਮੰਡੀ ਲੱਗੀ ਹੋਈ ਆ ਬੱਕਰੀਆਂ ਦੀ। ਆ ਦੇਖੋ, ਪਿੰਡ ਮੌੜ, ਸ਼ਹਿਰ ਮੌੜ ਵਿਖੇ। ਆ ਦੇਖੋ ਜੀ, ਬਹੁਤ ਵੱਡੀ ਮੰਡੀ ਲੱਗਦੀ ਹੈ ਇੱਥੇ, ਜਿਵੇਂ ਕਿ ਤੁੰਗ ਵਾਲੀ ਲੱਗਦੀ ਸੀ ਉਵੇਂ।